ਹਾਂਜੀ, ਲੰਘਿਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਲਦੇਵ ਕਾਲੀ ਵਾਲੇ ਚੈਨਲ ਤੇ ਤੁਹਾਡਾ ਤਹਿ ਦਿਲ ਤੋਂ ਸਵਾਗਤ ਹੈ। ਅੱਜ ਕੁਝ ਗੱਲਾਂ ਕਰਾਂਗੇ ਜਿਹੜੀਆਂ ਆਪਣੀਆਂ ਨਿਊਜ਼ ਅਪਡੇਟ ਹੋ ਰਹੀਆਂ ਪੰਜਾਬ ਦੇ ਵਿੱਚ, ਜਿਹੜੇ ਵੋਟ ਇਲੈਕਸ਼ਨ ਦਾ ਮਾਹੌਲ ਆ ਜੀ ਪੰਜਾਬ ਦੇ ਵਿੱਚ, ਤੁਸੀਂ ਸਾਰੇ ਜਾਣਦੇ ਹੋ, ਜਿਵੇਂ ਕਿ ਸਾਬਕਾ ਐਮਐਲਏ ਦਲਵੀਰ ਸਿੰਘ ਗੋਲਡੀ, ਉਹ ਜਿਹੜੀ ਪੰਜੇ ਦੇ ਉੱਤੋਂ ਉਡਾਰੀ ਮਾਰ ਕੇ ਝਾੜੂ ਤੇ ਬੈਠ ਗਏ ਆ। ਅੱਜ ਥੋੜਾ ਟਾਈਮ ਪਹਿਲਾਂ ਹੀ ਆਪਣੀ ਰਿਪੋਰਟਿੰਗ ਕਰਨ ਦੇ ਨਾਲ ਨਾਲ ਹੀ ਦਲਵੀਰ ਸਿੰਘ ਗੋਲਡੀ ਝਾੜੂ ਨੂੰ ਫੜ ਲਿਆ ਉਹਨਾਂ ਨੇ। ਝਾੜੂ ਨੂੰ ਫੜ ਕੇ ਉਹਨੂੰ ਕੀ ਚੰਗਾ ਕਰਦੇ, ਕੀ ਮਾੜਾ ਕਰਦੇ, ਤਾਂ ਸਮੇਂ ਦੇ ਸੰਦਰਭ ਦੇ ਵਿੱਚ ਜਾਂ ਕਿੱਥੋਂ ਉਹਨਾਂ ਨੂੰ ਟਿਕਟ ਮਿਲਦੀ ਜਾਂ ਨਹੀਂ ਮਿਲਦੀ। ਪਰ ਥੋੜੀ ਜਿਹੀ ਮੁਸੀਬਤ ਇਹ ਜਿਹੜੀ ਹੈ ਸੁਖਪਾਲ ਸਿੰਘ ਖਹਿਰਾ ਵਾਸਤੇ ਬਣ ਗਈ, ਕਿਉਂਕਿ ਪਹਿਲਾਂ ਜਦੋਂ ਸੁਖਪਾਲ ਸਿੰਘ ਖਹਿਰਾ ਨੂੰ ਧੂਰੀ ਤੋਂ ਟਿਕਟ ਮਿਲੀ ਸੀਗੀ ਤਾਂ ਉਸ ਏਰੀਏ ਦੇ ਵਿੱਚ, ਸੰਗਰੂਰ ਦੇ ਵਿੱਚੋਂ, ਤਾਂ ਉਹਨਾਂ ਨੇ ਦਲਵੀਰ ਗੋਲਡੀ ਨੂੰ ਮਨਾ ਲਿਆ ਸੀਗਾ ਆਪਦੇ ਨਾਲ ਚੱਲਣ ਦੇ ਲਈ। ਪਰ ਕਿਤੇ ਨਾ ਕਿਤੇ ਇਹ ਜਿਹੜਾ ਚੌਧਰ ਦਾ ਨਸ਼ਾ ਹੁੰਦਾ ਜੀ, ਸਾਰਿਆਂ ਨੂੰ ਹੁੰਦਾ, ਇਹ ਇਕੱਲੇ ਸੁਖਪਾਲ ਖਹਿਰੇ ਨੂੰ ਨਹੀਂ ਹੈ ਜਾਂ ਇਕੱਲੇ ਦਲਵੀਰ ਗੋਲਡੀ ਨੂੰ ਨਹੀਂ ਆ, ਇਹ ਕਾਫੀ ਬੰਦਿਆਂ ਦੀ ਪ੍ਰੋਬਲਮ ਹੈਗੀ ਆ। ਤਾਂ ਉਹ ਜਿਹੜੀ ਆਪਦੀ ਜਿਹੜੀ ਉਡਾਰੀ ਆਮ ਆਦਮੀ ਪਾਰਟੀ ਦੇ ਵਿੱਚ ਮਾਰ ਗਏ ਨੇ। ਤੇ ਕੁਝ ਦਿਨ ਪਹਿਲਾਂ ਅੰਮ੍ਰਿਤਾ ਵੜਿੰਗ, ਰਾਜਾ ਵੜਿੰਗ ਦੇ ਘਰੋਂ ਨੇ ਜੀ, ਇਹਨਾਂ ਨੇ ਇੱਕ ਵੋਟ ਜਿਹੜਾ ਵੋਟਾਂ ਮੰਗਣ ਗਏ ਸੀ, ਉਸ ਪ੍ਰੋਗਰਾਮ ਦੇ ਵਿੱਚ ਇਹਨਾਂ ਨੇ ਆ ਜਿਹੜਾ ਕਾਂਗਰਸ ਦਾ ਪੰਜਾ, ਉਸ ਨੂੰ ਬਾਬੇ ਨਾਨਕ ਦਾ ਪੰਜਾ ਕਹਿ ਕੇ ਲੋਕਾਂ ਨੂੰ ਪ੍ਰੇਰਿਤ ਕੀਤਾ ਕਿ ਸਾਨੂੰ ਵੋਟਾਂ ਪਾਓ। ਉਸ ਤੋਂ ਬਾਅਦ ਉਹਨਾਂ ਦੀ ਕਾਫੀ ਇਸ ਚੀਜ਼ ਨੂੰ ਲੈ ਕੇ ਨਿਖੇਧੀ ਹੋਈ, ਪਰ ਅੱਜ ਦੇ ਦਿਨ ਉਹਨਾਂ ਨੇ ਸਿੱਖ ਸੰਗਤਾਂ ਤੋਂ ਜਾਂ ਸਾਰੇ ਭਾਈਚਾਰੇ ਤੋਂ ਇਸ ਗੱਲ ਦੀ ਹੱਥ ਜੋੜ ਕੇ ਮਾਫੀ ਮੰਗ ਲਈ ਹੈ ਤੇ ਇਹ ਮਾਮਲਾ ਇੱਥੇ ਬੰਦ ਕਰ ਦਿੱਤਾ ਜੀ ਉਹਨਾਂ ਨੇ। ਚੰਗੀ ਉਹਨਾਂ ਨੇ ਗਲਤੀ ਕੀਤੀ, ਪਰ ਚਲੋ ਠੀਕ ਆ ਉਹਨਾਂ ਦੀ। ਪਰ ਉਹਨਾਂ ਦੇ ਖਿਲਾਫ ਸ਼੍ਰੋਮਣੀ ਕਮੇਟੀ ਦਾ ਇੱਕ ਬਿਆਨ ਜ਼ਰੂਰ ਤੁਹਾਨੂੰ ਦੱਸਦੇ ਜਾਂਦੇ ਆ। ਉਹਨਾਂ ਨੇ ਅੰਮ੍ਰਿਤਾ ਵੜਿੰਗ ਨੂੰ ਇਹ ਜ਼ਰੂਰ ਰਿਸਪੌਂਡ ਕੀਤਾ ਸੀਗਾ ਕਿ ਇਹ ਇੱਕ ਖੂਨੀ ਪੰਜਾ, ਇਹ ਕਿਸੇ ਬਾਬੇ ਨਾਨਕ ਦਾ, ਕਿਸੇ ਵੀ ਬਾਬੇ ਦੇ, ਪੀਰ ਪੈਗੰਬਰ ਦਾ ਪੰਜਾ ਨਹੀਂ ਹੈ, ਇਹ ਪੰਜਾ ਖੂਨੀ ਪੰਜਾ ਜੀ। ਇਹ ਕਾਂਗਰਸ ਦਾ ਜਿਹੜਾ ਉਹਨਾਂ ਨੇ 1984 ਦੇ ਅਟੈਕ ਨੂੰ ਜੋੜ ਕੇ ਇਹ ਗੱਲ ਕਹੀ। ਹਾਂਜੀ, ਜਿਵੇਂ ਕਰਮਜੀਤ ਅਨਮੋਲ ਫਰੀਦਕੋਟ ਏਰੀਆ ਦੇ ਵਿੱਚੋਂ ਲੋਕਾਂ ਦੇ ਕੋਲ ਜਾ ਰਹੇ ਨੇ ਵੋਟਾਂ ਮੰਗਣ, ਤਾਂ ਉਹਨਾਂ ਨੂੰ ਕਾਫੀ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। 2 ਸਾਲ ਦੀ ਕਾਰਗੁਜ਼ਾਰੀ ਆਮ ਆਦਮੀ ਪਾਰਟੀ ਦੀ, ਕਿਸਾਨਾਂ ਦਾ ਰੋਸ ਉਹਨਾਂ ਨੂੰ ਇਹਨਾਂ 2 ਸਾਲਾਂ ਦੇ ਵਿੱਚ ਕਾਫੀ ਝੱਲਣਾ ਪੈ ਰਿਹਾ। ਤਾਂ ਕਰਮਜੀਤ ਅਨਮੋਲ ਆਪਣੇ ਆਪ ਦੇ ਵਿੱਚ ਕੋਈ ਇਸ ਵਕਤ ਕੋਈ ਵੀ ਅਥਾਰਟੀ ਨਹੀਂ ਰੱਖਦੇ, ਪਰ ਉਹਨਾਂ ਨੂੰ ਬਹੁਤ ਤਿੱਖੇ ਸਵਾਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਉਹ ਬੜੀ ਨਿਮਰਤਾ ਦੇ ਨਾਲ ਜਵਾਬ ਦੇ ਰਹੇ ਉਹਨਾਂ ਗੱਲਾਂ ਦੇ, ਪਰ ਕਿਤੇ ਨਾ ਕਿਤੇ ਉਹ ਬਹੁਤ ਗੱਲਾਂ ਦੇ ਵਿੱਚ ਫਸ ਜਾਂਦੇ ਆ, ਤਾਂ ਉਹਨਾਂ ਕੋਲ ਜਵਾਬ ਨਹੀਂ ਹੁੰਦੇ। ਤੇ ਨਾਲ ਦੀ ਨਾਲ ਗੱਲ ਕਰਦੇ ਆ ਜੀ, ਹੰਸਰਾਜ ਹੰਸ ਵੀ ਫਰੀਦਕੋਟ ਤੋਂ ਹੀ ਖੜੇ ਆ, ਉਹਨਾਂ ਨੂੰ ਵੀ ਕਿਸਾਨਾਂ ਦਾ ਵਿਰੋਧ ਦਾ ਬਹੁਤ ਜ਼ਿਆਦਾ ਸਾਹਮਣਾ ਕਰਨਾ ਪੈ ਰਿਹਾ। ਓਵਰਆਲ ਆਮ ਆਦਮੀ ਪਾਰਟੀ ਕਾਫੀ ਹੱਦ ਤੱਕ ਘਿਰੀ ਹੋਈ ਨਜ਼ਰ ਆਉਂਦੀ ਹੈ। ਉਹਨਾਂ ਨੂੰ ਕਿਸਾਨਾਂ ਦਾ, ਲੋਕਾਂ ਦਾ, ਆਮ ਲੋਕਾਂ ਦਾ ਕਾਫੀ ਵਿਰੋਧ ਹੋ ਰਿਹਾ। ਉਹਨਾਂ ਦੀਆਂ ਜਿਹੜੀਆਂ 2 ਸਾਲ ਦਾ ਕੰਮ ਆ, ਲੋਕਾਂ ਨੂੰ ਉਸ ਪੱਧਰ ਤੇ ਨਹੀਂ ਕਰ ਸਕੇ ਜਿਸ ਪੱਧਰ ਤੇ ਉਹਨਾਂ ਨੂੰ ਕਰਨਾ ਚਾਹੀਦਾ ਸੀਗਾ। ਤੇ ਨਾਲ ਦੀ ਨਾਲ ਗੱਲ ਕਰਦੇ ਜਾਈਏ, ਸਿਮਰਨਜੀਤ ਸਿੰਘ ਮਾਨ ਨੇ ਖਡੂਰ ਸਾਹਿਬ ਤੋਂ ਆਪਣਾ ਜਿਹੜਾ ਕੈਂਡੀਡੇਟ ਉਹ ਵਾਪਸ ਲੈ ਲਿਆ, ਭਾਊ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨ ਦਾ ਫੈਸਲਾ ਕੀਤਾ। ਨਾਲ ਦੀ ਨਾਲ ਉਹਨਾਂ ਦੇ ਭਾਊ ਅੰਮ੍ਰਿਤਪਾਲ ਦੇ ਮਾਤਾ ਪਿਤਾ ਨੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਜਿਹੜਾ ਚੋਣ ਪ੍ਰਚਾਰ ਆ ਉਹਦੀ ਸ਼ੁਰੂਆਤ ਕਰ ਦਿੱਤੀ ਆ। ਹਾਂਜੀ, ਜਾਂਦੇ ਜਾਂਦੇ ਆਪਾਂ ਗੱਲ ਕਰਦੇ ਜਾਂਦੇ ਹਾਂ ਜੀ ਵਿਰਸਾ ਸਿੰਘ ਵਲਟੋਹਾ ਦੀ। ਵਿਰਸਾ ਸਿੰਘ ਵਲਟੋਹਾ ਨੂੰ ਅਕਾਲੀ ਦਲ ਨੇ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤ ਸਿੰਘ ਖਾਲਸਾ ਦੇ ਖਿਲਾਫ ਉਤਾਰਿਆ ਤੇ ਉਹਨਾਂ ਦਾ ਸਿੱਖ ਇਲਾਕਿਆਂ ਦੇ ਵਿੱਚ, ਸਿੱਖ ਸੰਗਤ ਦੇ ਵਿੱਚ ਕਾਫੀ ਵਿਰੋਧ ਹੋ ਰਿਹਾ ਤੇ ਉਹਨਾਂ ਦੀਆਂ ਪੁਰਾਣੀਆਂ ਫੋਟੋਆਂ ਜਿੱਥੇ ਉਹਨਾਂ ਨੇ 1984 ਦੇ ਵਿੱਚ ਹੱਥ ਖੜੇ ਕਰਕੇ ਦਰਬਾਰ ਸਾਹਿਬ ਤੋਂ ਬਾਹਰ ਆਉਂਦਿਆਂ ਦੀਆਂ, ਉਹ ਫੋਟੋਆਂ ਸੱਚੀਆਂ ਜਾਂ ਝੂਠੀਆਂ, ਪਰ ਵਲਟੋਹਾ ਸਾਹਿਬ ਇਹ ਕਹਿ ਰਹੇ ਕਿ ਉਹ ਜਿਹੜੀਆਂ ਤਸਵੀਰਾਂ ਉਹ ਜਿਹੜੀਆਂ ਝੂਠੀਆਂ ਹਨ, ਉਹ ਸੰਤਾਂ ਨੇ ਉਹਨਾਂ ਨੇ ਪਿੰਡਾਂ ਵਾਲੇ ਸੰਤਾਂ ਦਾ ਕਦੇ ਵੀ ਸਾਥ ਨਹੀਂ ਛੱਡਿਆ ਸੀ। ਤੇ ਕਿਸੇ ਨੇ ਅੱਜ ਕੱਲ ਖਬਰ ਚਲਾ ਦਿੱਤੀ ਕਿ ਸਰਦਾਰ ਵਲਟੋਹਾ ਸਿੰਘ, ਵਿਰਸਾ ਸਿੰਘ ਵਲਟੋਹਾ ਦੀ ਮੌਤ ਹੋ ਗਈ ਹੈ ਕਿਸੇ ਐਕਸੀਡੈਂਟ ਦੇ ਵਿੱਚ। ਪਰ ਵਲਟੋਹਾ ਸਾਹਿਬ ਨੇ ਜਿਹੜੀਆਂ ਇਹ ਗੱਲਾਂ ਨੇ ਇਹਨਾਂ ਦਾ ਖੰਡਨ ਕੀਤਾ। ਉਹ ਕਹਿੰਦੇ ਅਸੀਂ ਕੈਮਰੇ ਦੇ ਸਾਹਮਣੇ ਆ ਕੇ ਉਹਨਾਂ ਨੇ ਕਿਹਾ ਕਿ ਅਸੀਂ ਚੰਗੇ ਭਲੇ ਹਾਂ, ਤੰਦਰੁਸਤ ਹਾਂ। ਤੇ ਉਹਨਾਂ ਨੇ ਕਿਹਾ ਕਿ ਜਾਂ ਤਾਂ ਇਹ ਆਮ ਆਦਮੀ ਪਾਰਟੀ ਵਾਲੇ ਕਰ ਰਹੇ ਹਨ ਤੇ ਜਾਂ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਨਾਂ ਦਾ ਕਿਹਾ, ਜਿਹੜੇ ਸਮਰਥਨ ਕਰ ਰਹੇ ਲੋਕ ਆ, ਸ਼ਾਇਦ ਉਹਨਾਂ ਨੇ ਉਧਰ ਨੂੰ ਵੀ ਇਸ਼ਾਰਾ ਕੀਤਾ। ਹਾਂਜੀ, ਇਸ ਵੀਡੀਓ ਨੂੰ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਤੁਹਾਡੇ ਲਈ ਹੋਰ ਜਾਣਕਾਰੀਆਂ ਲੈ ਕੇ ਮਿਲਾਂਗੇ ਛੇਤੀ ਹੀ ਛੋਟੀ ਜਿਹੀ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ। ਮੇਰੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਜੀ। ਧੰਨਵਾਦ।